ਅੱਜ ਜੋ ਕੱਲ੍ਹ ਸਰਕਾਰ ਨੇ ਬਹੁਤ ਹੀ ਮਾੜੀ ਹਰਕਤ ਜਿਹੜੀ ਕੀਤੀ ਆ ਕਿ ਡਾਕਟਰ ਬਲਜਿੰਦਰ ਸਿੰਘ ਜੀ ਹਮਦਰਦ, ਜੋ ਅਜੀਤ ਅਖਬਾਰ ਦੇ ਮੁਖੀ ਨੇ, ਉਹਨਾਂ ਤੇ ਜੋ ਪਰਚਾ ਦਰਜ ਕੀਤਾ ਗਿਆ, ਇਹ ਮੈਂ ਸਮਝਦਾ ਵੀ ਲੋਕਤੰਤਰ ਦੇ ਨਾਲ ਬਹੁਤ ਵੱਡਾ ਧੱਕਾ ਆ। ਜਿਹੜੇ ਲੋਕਾਂ ਦੀ ਆਵਾਜ਼ ਲੋਕਾਂ ਦੇ ਵਿੱਚ ਪਹੁੰਚਾਉਣ ਵਾਲੇ ਇਨਸਾਨ ਤੇ ਪਰਚਾ ਦਰਜ ਕੀਤਾ ਜਾਵੇ, ਮੈਂ ਕਹਿੰਦਾ ਬਹੁਤ ਹੀ ਮਾੜੀ ਗੱਲ ਆ। ਜੋ ਜੰਗੀ ਸ਼ਹੀਦੀ ਯਾਦਗਾਰ ਦੀ ਜਿਹੜੀ ਗੱਲ ਹੈ, ਉਹ ਜੋ ਪ੍ਰਕਾਸ਼ ਸਿੰਘ ਬਾਦਲ ਜੀ ਨੇ ਚੀਜ਼ ਬਣਾਈ ਆ, ਜੋ ਉਹਦੇ ਵਿੱਚ ਉਹਨਾਂ ਨੇ, ਬਲਜਿੰਦਰ ਸਿੰਘ ਜੀ ਨੇ ਆਪਣਾ ਰੋਲ ਅਦਾ ਕੀਤਾ ਆ, ਉਹਦੀ ਸ਼ਲਾਘਾ ਕਰਨ ਦੀ ਬਜਾਏ ਸਰਕਾਰ ਨੇ ਉਹਨਾਂ ਤੇ ਪਰਚਾ ਦਰਜ ਕੀਤਾ। ਇਸ ਤੋਂ ਵੱਡੀ ਕੋਈ ਸ਼ਰਮਨਾਕ ਗੱਲ ਨਹੀਂ ਹੋ ਸਕਦੀ। ਮੈਂ ਜਿੱਥੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਉੱਥੇ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਉਹਨਾਂ ਤੇ ਪਰਚਾ ਕੀਤਾ ਹੋਇਆ ਉਹ ਵਾਪਸ ਲਿਆ ਜਾਵੇ, ਨਹੀਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਉਹਦੀ ਪਿੱਠ ਦੇ ਪਿੱਛੇ ਖੜ੍ਹਨਾ ਪਊਗਾ। ਅਸੀਂ ਅਜੀਤ ਅਖਬਾਰ ਦੇ ਨਾਲ ਖੜ੍ਹੇ ਆ। ਉਹ ਲੋਕਾਂ ਦੀ ਆਵਾਜ਼ ਹੈ, ਉਹ ਲੋਕਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਆ। ਇਸ ਕਰਕੇ ਅਸੀਂ ਬਲਜਿੰਦਰ ਸਿੰਘ ਹਮਦਰਦ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਉਹਨਾਂ ਨੇ ਇੱਕ ਬਹੁਤ ਹੀ ਇਮਾਨਦਾਰ, ਬੇਦਾਗ ਸ਼ਖਸੀਅਤ, ਜਿਨ੍ਹਾਂ ਤੇ ਕੱਲ੍ਹ ਪਰਚਾ ਦਰਜ ਕੀਤਾ ਗਿਆ ਜੰਗੇ ਆਜ਼ਾਦੀ ਯਾਦਗਾਰ ਦੇ ਨਾਮ ਦੇ ਹੇਠ, ਉਹਨਾਂ ਨੇ ਇਲਜ਼ਾਮ ਲਗਾਏ ਆ ਕਿ ਇਹ 'ਚ ਹੇਰਾਫੇਰੀ ਹੋਈ, ਪਰ ਇੱਕ ਉਹ ਸ਼ਖਸੀਅਤ ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦਾ ਮਾਣ ਉੱਚਾ ਕੀਤਾ, ਪੰਜਾਬ ਦੀ ਸ਼ਾਨ ਵਧਾਈ ਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਚੋਣ ਕਮਿਸ਼ਨ ਤੋਂ ਵੀ ਮੰਗ ਕਰਦੇ ਹਾਂ ਕਿ ਇਸ ਕੇਸ ਦਰਜ ਕੀਤੇ ਹੋਏ ਕੇਸ ਵਾਪਸ ਲਏ ਜਾਣ, ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਅੱਜ ਪ੍ਰੋਟੈਸਟ ਕੀਤਾ, ਅਸੀਂ ਵੱਡੇ ਪੱਧਰ ਤੇ ਸੰਘਰਸ਼ ਵੀ ਕਰਾਂਗੇ ਤੇ ਡਾਕਟਰ ਬਲਜਿੰਦਰ ਸਿੰਘ ਹਮਦਰਦ ਦੇ, ਅਜੀਤ ਅਖਬਾਰ ਦੇ ਨਾਲ ਪੂਰਾ ਪੰਜਾਬ ਖੜ੍ਹਾ ਵਾ। ਇਸ ਲਈ ਮੈਂ ਬੇਨਤੀ ਕਰਦਾ ਰਾਜਪਾਲ ਨੂੰ ਵੀ ਤੇ ਚੋਣ ਕਮਿਸ਼ਨ ਨੂੰ ਵੀ ਕਿ ਇਹ ਦੇਖਿਆ ਜਾਵੇ ਕਿ ਅੱਜ ਪੰਜਾਬ 'ਚ ਝੂਠੇ ਕੇਸ ਧੜਾਧੜ ਦਰਜ ਹੋ ਰਹੇ ਆ, ਇਹਨਾਂ ਦੀ ਜਾਂਚ ਕੀਤੀ ਜਾਣੀ ਚਾਹੀਦੀ।